ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਗੱਲ ਪੰਜਾਬ ਦੀ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਜਿਹੜਾ ਹੁਣ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ, ਬੱਦਲ ਫਟ ਰਹੇ ਆ, ਤੇ ਜਾਂ ਪੰਜਾਬ ਵੱਲ ਨੂੰ ਜਿਹੜੇ ਹੜ੍ਹ ਆ ਰਹੇ ਆ, ਉਹ ਸਾਰਾ ਬਹੁਤ ਜ਼ਿਆਦਾ ਦੁਖੀ, ਜਿਹੜਾ ਉਹ ਦੁਖੀ ਹੋਣ ਵਾਲਾ ਜਿਹੜਾ ਮੁੱਦਾ ਆ, ਬਹੁਤ ਜ਼ਿਆਦਾ, ਮਤਲਬ ਬਹੁਤ ਜ਼ਿਆਦਾ ਦਿਲ ਨੂੰ ਜਿਹੜਾ ਪ੍ਰਭਾਵਿਤ ਕਰ ਰਿਹਾ ਮੁੱਦਾ, ਹਨਾ ਜੀ। ਤੇ ਆਪਾਂ ਸਾਰਿਆਂ ਨੂੰ ਮਤਲਬ ਇਸ ਪ੍ਰਕਾਰ ਗੱਲ ਕਰਨੀ ਚਾਹੀਦੀ ਆ। ਤੇ ਪਾਪ ਜਿਹੜਾ ਦੁਨੀਆ ਦੇ ਉੱਪਰ ਬਹੁਤ ਜ਼ਿਆਦਾ ਵੱਧ ਰਿਹਾ, ਤੇ ਗੱਲ ਕਰੀਏ ਪਾਪ ਦੀ, ਇੰਨਾ ਜ਼ਿਆਦਾ ਪਾਪ ਦੁਨੀਆ ਤੇ ਵੱਧ ਚੁੱਕਾ ਨਾ, ਇਹ ਸਾਰਾ ਪਾਪ ਹੀ ਆ ਜਿਹੜਾ ਨਿਕਲ ਕੇ ਅੱਗੇ ਆ ਰਿਹਾ। ਹੁਣ ਵੀ ਆਪਾਂ ਰੱਬ ਵਾਲੇ ਪਾਸੇ ਤੁਰ ਜਾਈਏ, ਸਾਰੇ ਜਾਣੇ ਰੱਬ ਦਾ ਨਾਮ ਲਿਆ ਕਰੀਏ ਸਵੇਰ ਨੂੰ ਉੱਠ ਕੇ। ਤਾਂ ਜਿਹੜਾ ਜਿਹਨੂੰ ਜਿਹਨੂੰ ਵੀ ਮੰਨਦਾ ਵਾ, ਜਿਸ ਧਰਮ ਨੂੰ ਵੀ ਮੰਨਦਾ, ਉਸ ਨੂੰ ਮੁਬਾਰਕ ਆ। ਉਸ ਧਰਮ ਦੇ ਵਿੱਚ ਆਪਣਾ ਉਹ ਪੱਕਾ ਰਵੇ ਤਾਂ ਰੱਬ ਦਾ ਨਾਮ ਲਵੇ ਵੱਧ ਤੋਂ ਵੱਧ। ਰੱਬ ਇੱਕੋ ਹੀ ਆ, ਸਾਰੇ ਜਣੇ ਮਿਲ ਕੇ ਰੱਬ ਦਾ ਨਾਮ ਲਓ, ਰੱਬ ਅੱਗੇ ਅਰਦਾਸ ਕਰੋ ਤਾਂ ਕਿ ਇਹ ਜਿਹੜੇ ਸੰਕਟ ਜਿਹੜੇ ਪੰਜਾਬ ਤੇ ਆ ਰਹੇ ਜਾਂ ਹੋਰ ਪੰਜਾਬ ਤੋਂ ਬਾਹਰ ਵੀ ਆ ਰਹੇ ਆ, ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕੇ, ਕਿਉਂਕਿ ਅੱਗੇ ਦਾ ਸਮਾਂ ਜਿਹੜਾ ਬਹੁਤ ਜ਼ਿਆਦਾ ਖਤਰਨਾਕ ਆ। ਤੇ ਪਲੀਜ਼ ਬਚੀਏ ਇਹਨਾਂ ਚੀਜ਼ਾਂ ਤੋਂ, ਹਨਾ। ਸਭ ਦਾ ਤਹਿ ਦਿਲੋਂ ਧੰਨਵਾਦ। ਤਾਂ ਪੇਜ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਤੁਸੀਂ ਸਾਰੇ ਜਣੇ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।